ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚ ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ ਸੱਤ ਗਾਵਾਂ ਨੇ ਬਾਈ, ਤਿੰਨ ਤਾਜ਼ੀਆਂ ਸੂਈਆਂ ਤੇ ਚਾਰ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਸਲਾਬਤਪੁਰ ਹੈਗੇ ਜੀ, ਇੱਧਰ ਇੱਕ ਸਾਈਡ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਦਾ ਸ਼ਹਿਰ ਹੈ, ਇਹਦੇ ਵਿਚਾਲੇ ਹੀ ਆ ਇਹਨਾਂ ਤਿੰਨਾਂ ਦੇ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ, ਦੂਜਾ ਹੈਗਾ ਜੀ ਸੱਤਰ ਅੱਠ ਸੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਕਲੋਨ ਹੀ ਸੂਈ ਬਾਈ, ਪਹਿਲਾ ਸੂਆ।
ਪਹਿਲਾ ਸੂਆ। ਕਦੋਂ ਸੂਈ ਹੈ ਬਾਈ?
ਇਹ ਕੱਲ ਸਵੇਰ ਦੀ ਸੂਈ ਬਈ ਜੀ, ਇਸ ਟਾਈਮ ਦੀ।
ਓਕੇ ਬਾਈ। ਬੱਚਾ ਕੀ ਦਿੱਤਾ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ।
ਹਾਂਜੀ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਦੇਖੋ ਵੀ ਮੈਕਸੀ ਕ੍ਰਾਸ ਬਰੀਡ ਦੀ ਹੈ ਜੀ ਬੈੜ, ਮੈਕਸੀ ਬਰੀਡ ਹੈਗੀ।
ਹੂੰ ਸਹੀ ਹੈ।
ਜਿਹੜੀ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਲੀਟਰ ਬੈੜ ਦੁੱਧ ਚਵਾ ਦੂਗੀ।
ਓਕੇ, ਠੀਕ ਆ ਬਾਈ।
ਹਾਂਜੀ।
ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਸਫਾਈ ਬੜੀ ਆ ਨਾ ਲੇਵੇ ਦੀ।
ਸੀਲ ਠੰਡੀ ਦਾ ਕੋਈ ਅੰਤ ਨਹੀਂ ਜੀ, ਦੇਖੋ ਸਾਫ ਸੁਥਰੀ। ਹਾਂਜੀ ਹਾਂਜੀ, ਬਹੁਤ ਸਾਫ ਸੁਥਰੀ ਬੱਚੀ ਜੀ।
ਕਿਆ ਬਾਤ ਆ ਬਾਈ। ਮੂਹਰੋਂ ਵੀ ਲੇਵਾ ਚੈੱਕ ਕਰਵਾਨੇ, ਇੱਕ ਨੰਬਰ ਲੇਵਾ ਲੈ, ਚਾਰੇ ਥਣ ਪੂਰੀ ਵਿੱਥੀ ਦੇ ਥਣ ਲੱਗਿਆ, ਕੱਲਾ ਕੱਲਾ ਥਣ, ਸੂਈ ਸਵਾਈ ਆ ਬਾਈ।
ਬਾਕੀ ਠੰਡੀ ਵਾਲੀ ਜੀ ਮੇਨ ਗੱਲ।
ਤੇ ਜੇਰ ਜੂਰ ਓਕੇ ਸਾਰੀਆਂ ਦੀ ਬਾਈ?
ਹਾਂਜੀ, ਜੇ ਆਪਾਂ ਸਭ ਕੁਝ ਓਕੇ ਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਸੂਈ ਸਵਾਈ, ਠੰਡੀ ਸੀਲ, ਥਣ ਬਹੁਤ ਚੰਗਾ, ਹੱਥੀ ਚਵਾਈ ਵਾਲਾ ਥਣ ਲੱਗਿਆ, ਚਾਹੇ ਮਸ਼ੀਨ ਨਾਲ ਚੋ ਲਿਓ। ਫੇਸ ਦੀ ਬਿਊਟੀ ਕਮਾਲ, ਚਮਕ ਚੰਗੀ ਆ, ਪਲੀ ਵੀ ਚੰਗੀ ਆ, ਬਾਕੀ ਗਰਮੀ ਨਹੀਂ ਮੰਨਦੀ ਤੇ ਫੈਂਟ ਫੂੰਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਮੇਨ ਗੱਲ ਠੰਡੀ ਵਾਲੀ ਜੀ ਬੱਚੀ, ਠੰਡੀ ਤਾਂ ਬਾਹਲੀ ਹੈ ਬੱਚੀ, ਕੋਈ ਉਹੋ ਜਿਹੀ ਗੱਲ ਨਹੀਂ ਵੀ ਜਿਵੇਂ ਪਹਿਲਣ ਔਲ ਛੋਲ ਵਾਲਾ ਕੰਮ ਨਹੀਂ ਕੋਈ, ਬਹੁਤ ਠੰਡੀ ਬੱਚੀ।
ਸਹੀ ਆ ਬਾਈ। ਹੂੰ ਸਹੀ ਆ। ਕੀ ਮੁੱਲ ਆ ਬਾਈ ਜਾਇਜ਼ ਆ ਫਿਰ ਖਿੱਚ ਕੇ ਜੀ?
ਬਈ ਵੇਖੋ ਮੁੱਲ ਸਾਰੀਆਂ ਦੇ ਬਿਲਕੁਲ ਹੀ ਜਾਇਜ਼ ਹੋਣੇ, ਘਾਟਾ ਵਾਧਾ ਨਹੀਂ ਹੋਣਾ ਕੋਈ ਵੀ, ਠੀਕ ਆ।
ਓਕੇ।
ਆਪਾਂ ਜਮਾ ਜਾਇਜ਼ ਹੁਣ ਕਰ ਦਈਏ ਫੇਰ ਵੀ ਬੰਦਾ ਕਹੀ ਜਾਵੇ ਬਾਈ ਦੇਣੀ ਕਿੰਨੇ ਦੀ ਹੋਊ, ਕਿੰਨੇ ਦੀ ਅਸੀਂ ਵੇਚਣੀ ਆ ਜਾਂ ਰੱਖਣੀ ਆ, ਠੀਕ ਹੈ।
ਹੂੰ ਹੂੰ ਸਹੀ ਆ। ਹੂੰ
ਬਾਈ ਇਹਦਾ ਸਾਢੇ ਅੜਤਾਲੀ ਹਜ਼ਾਰ ਰੁਪਏ ਲਵਾਂਗੇ।
ਚੱਕ ਬਾਈ, ਜਮਾ ਜਮਾ ਜਾਇਜ਼ ਮੁੱਲ ਆ, ਸਾਢੇ ਅੜਤਾਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਮੁੱਲ ਕਰਾਉਣ ਨੂੰ ਕੋਈ ਪਚਵੰਜਾ ਕਰਾ ਲੇ, ਫਿਰ ਸੱਠ ਕਰਾ ਲੇ, ਜਿਵੇਂ ਕਰਾਉਣਾ। ਹਾਂਜੀ, ਬਰਫ ਵਰਗੀ ਠੰਡੀ ਬੱਚੀ ਹੋਊਗੀ, ਸ਼ੱਕ ਬਿਨਾਂ ਬੱਚੋ ਬਹਿ ਜਾ ਥੱਲੇ, ਕੋਈ ਦਿੱਕਤ ਨਹੀਂ, ਕੋਈ ਮਤਲਬ ਨਹੀਂ ਜੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਕਿਆ ਬਾਤ, ਲੇਵਾ ਲੂਵਾ ਬੜਾ ਕਮਾਲ ਆ ਹਨਾ।
ਪੂਰੀ ਸਾਫ ਸੁਥਰੀ ਬੱਚੀ, ਗਾਂ ਨੂੰ ਵਧਣ ਵਾਲੀ ਚੀਜ਼ ਹੈ ਜੀ। ਦੇਖੋ ਜੀ, ਪੂਰੀ ਫਿਟਿੰਗ ਵਾਲਾ ਆਰਡਰ ਹੈਗਾ, ਪੂਰਾ ਫਾੜੀ ਵਾਲਾ।
ਲੈ ਹੂੰ ਸਹੀ ਗੱਲ ਆ, ਲੇਵੇ ਦੀ ਕੁਆਲਿਟੀ ਇੱਕ ਨੰਬਰ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਵਿਖਾ ਦੇ।
ਹਾਂਜੀ ਹਾਂਜੀ, ਧਾਰਾ ਮਾਰ ਕੇ ਦਿਖਾਉਂਦੇ ਜੀ।
ਠੰਡੀ ਤਾਂ ਫੁੱਲ ਲੱਗ ਨਹੀਂ ਬਾਈ?
ਮੈਂ ਠੰਡੀ ਬਾਹਲੀ ਹੈ ਜੀ ਬੈੜ,
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਬਾਕੀ ਗਰਮੀਆਂ ਦਾ ਤੋਹਫਾ ਯਾਰ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਹੋਊ।
ਗਰਮੀ ਨਹੀਂ ਮੰਨਦੀ ਜੀ। ਮਿਕਸ ਬਰੀਡ ਦੀ ਹੈਗੀ ਜੀ।
ਸਹੀ ਆ ਬਾਈ।
ਹਾਂਜੀ, ਲੈ ਕਰੀ ਬੱਚਾ ਚ ਆ ਨੇੜੋਂ ਦਿਖਾਓ ਜੀ ਥਣ ਥਣ,
ਹਾਂ, ਥਣ ਨੇੜ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ ਪੂਰੀ ਵੀ ਕਿਆ ਬਾਤ ਹੈ ਹਨਾ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ।
ਬੜਾ ਚੰਗਾ ਥਣ ਲੱਗੀ ਜੀ ਮੈਨੂੰ। ਹਾਂਜੀ,
ਬਾਕੀ ਧਾਰਾਂ ਧੂਰਾਂ ਕੋਈ ਚੱਕਰ ਨਹੀਂ, ਮਾਰ ਕੇ ਵਿਖਾਵਾਂਗੇ। ਲੈ ਚਵਾਈ ਚੈੱਕ ਕਰਿਓ, ਚੋਣ ਬੜਾ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ, ਖੜਕਾ ਹੁੰਦਾ ਚਵਾਈ ਦਾ ਤਾਂ।
ਦੇਖੋ ਜੀ ਚਵਾਈ, ਬੜਾ ਚੰਗਾ ਚੋਣ,
ਲੈ ਇੱਕ ਨੰਬਰ ਚਵਾਈ ਆ, ਜਿਵੇਂ ਦਾ ਥਣ ਲੱਗਿਆ ਉਹੇ ਜਿਹਾ ਚੋਣ ਹੈਗਾ। ਕਿਆ ਬਾਤ।
ਬੜਾ ਸੋਹਣਾ ਚੋਣ ਲੱਗੀ ਜੀ। ਠੰਡੀ ਵੀ ਬਾਹਲੀ ਹੈ ਜੀ, ਪੈਰ ਨਹੀਂ ਹੋਣੀ ਜਿੱਥੇ ਖੜ ਗਈ, ਭਾਵੇਂ ਜਵਾਕ ਚੋਈ ਜਾਵੇ, ਇਹ ਨਹੀਂ ਗੱਲ।
ਹੂੰ, ਸਹੀ ਗੱਲ ਆ, ਪੂਰੀ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਕੋਈ ਖੜਕਾ ਸੁਣਦਾ ਪੂਰਾ ਫੁੱਲ।
ਦੇਖੋ ਜੀ,
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਬਈ ਜਾਂਦਾ। ਕਿਆ ਬਾਤ ਆ ਬਾਈ। ਬਾਕੀ ਮੁੱਲ ਵੀ ਬਾਈ ਜਮਾ ਜਾਇਜ਼ ਆ, ਸਾਢੇ ਅੜਤਾਲੀ ਬਾਈ।
ਬਾਕੀ ਹਾਂ ਸਾਢੇ ਅੜਤਾਲੀ ਹਜ਼ਾਰ ਰੁਪਏ ਲੈਣਾ ਬਾਈ, ਠੀਕ ਹੈ, ਮੁੱਲ ਕਰਾਉਣਾ ਫਿਰ ਉਹੋ ਜਿਹਾ ਹੋ ਜੂ।
ਓਕੇ ਬਾਈ, ਠੀਕ ਸਹੀ ਆ ਬਾਈ। ਹੂੰ, ਲੈਣ ਦੇਣ ਵਾਲੇ ਰੇਟ ਆ ਬਾਈ ਹਨਾ, ਬਾਹਲੇ ਚੱਕਰਾਂ 'ਚ ਬਾਹਲੇ ਚੱਕਰਾਂ 'ਚ ਨਹੀਂ ਪਾਉਂਦਾ ਬਾਈ, ਕਹਿੰਦਾ ਆਪਾਂ ਕਹਿੰਦਾ ਮੁੱਲ ਹੀ ਉਹੋ ਜਿਹਾ ਕਰਨਾ।
ਠੀਕ ਹੈ, ਸਾਢੇ ਅੜਤਾਲੀ ਹਜ਼ਾਰ ਰੁਪਏ ਲਵਾਂਗੇ। ਹਾਂ, ਵਾਧੇ ਘਾਟੇ ਵਾਲੇ ਚ ਕੋਈ ਨਹੀਂਗਾ, ਜਿਹਨੂੰ ਚੱਕਰਾਂ 'ਚ ਪੈਣ ਵਾਲੀ ਗੱਲ ਹੀ ਨਹੀਂ ਜੀ, ਜਿਹਨੂੰ ਰੇਟ ਚੰਗਾ ਲੱਗੂ ਗੱਲ ਕਰ ਰਹੇ ਆਪਣੇ ਨਾਲ।
ਹਾਂ ਵੀ ਜਿੰਨੇ ਦੀ ਚੀਜ਼ ਦੇਣੀ ਉਨਾ ਹੀ ਮੁੱਲ ਆ ਹਨਾ, ਬਾਹਲਾ ਮੁੱਲ ਨਹੀਂ ਕਰਨਾ।
ਹਾਂ ਹਾਂਜੀ,
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਜੀ?
ਇਹ ਵੀ ਪਹਿਲਾਂ ਸੂਈ ਸੂਈ ਹੈ ਬਾਈ, ਇਹ ਰਾਤ ਸੂਈ ਹੈ ਜੀ, ਆ ਜੇਰ ਪਈ ਇਹਦੀ, ਰਾਤ ਇਹ ਅੱਠ ਵਜੇ ਸੂਈ ਆ।
ਇਹ ਕਦੋਂ ਸੂਈ ਹੈ ਜੀ? ਜੇਰ ਇਹਦੀ ਆ ਪਈ ਆ ਕੰਪਲੀਟ ਆ। ਠੀਕ ਆ ਜੀ।
ਹਾਂਜੀ, ਇਹਨੇ ਬੱਚੇ ਦਿੱਤੇ ਜੀ।
ਬੱਚਾ ਕੀ ਦੇਤਾ? ਵੱਛੀ ਬੜੀ ਚੰਗੀ ਹੈ ਨਾ, ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਵੀ ਚੰਗੀ ਹੈ।
ਹਾਂਜੀ, ਬੱਚੀ ਚੰਗੀ ਹੈ ਜੀ। ਹਾਂਜੀ, ਬੱਚੀਆਂ ਕੱਦ ਵਾਲੀ ਬੱਚੀ ਹੈ ਜੀ, ਪੂਰੀ ਵਧੀਆ ਨਸਲ ਵਾਲੀ।
ਸਹੀ ਗੱਲ ਆ ਬਾਈ।
ਦੇਖੋ ਜੀ,
ਹੂੰ, ਕਿਆ ਬਾਤ ਆ। ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜੀ?
ਐਸਟੀਮੇਟ ਦੇਖੋ ਬਾਈ ਜੀ, ਆਪਾਂ ਨੂੰ ਤਾਂ ਮੰਨ ਲਾ ਵੀ ਪੰਦਰਾਂ ਲੀਟਰ ਦੀ ਉਮੀਦ ਹੈਗੀ, ਬਾਕੀ ਪੂਰੇ ਬੰਦੇ ਦੀ ਸੇਵਾ ਸੰਭਾਲ ਬੰਦੇ ਨੇ ਆਪਦੀ ਸਮਝ ਨਾਲ ਦੇਖ ਕੇ ਲੈਣੀ ਚੀਜ਼, ਜੋ ਆਪਾਂ ਨੂੰ ਆਸ ਉਮੀਦ ਆਪਾਂ ਉਹ ਦੱਸਣਾ।
ਓਕੇ। ਹੂੰ,
ਕੋਈ ਅੱਜ ਤਾਂ ਹਲੇ ਮਤਲਬ ਸੂਈਆਂ ਤਾਜ਼ੀਆਂ, ਜਾਣੀ ਮੇਨ ਗੱਲ ਆ ਠੰਡੀ ਸੀ ਲਈ ਵੀ ਪੂਰੀ ਹੈ ਜੀ।
ਸਹੀ ਆ, ਹਜੇ ਤਾਂ ਬਹੁਤ ਹੀ ਨੇ ਬਾਈ।
ਦੇਖੋ ਦੇਖੋ ਜੀ,
ਹੂੰ, ਲੈ ਆਰਡਰ ਕਮਾਲ ਦਾ, ਥਣ ਥੁਣ ਬੜਾ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਚਵਾਈ ਕਿਵੇਂ ਆ?
ਇੱਕ ਨੰਬਰ ਜੀ, ਬਹੁਤ ਸੋਹਣਾ ਚੋਣ ਲੱਗੇ ਜੀ।
ਠੀਕ ਆ, ਮੂਹਰੋਂ ਲੇਵਾ ਦੇਖੋ ਬਾਈ, ਕਿਆ ਵਾ ਨਾ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨ।
ਹਾਂਜੀ ਹਾਂਜੀ,
ਹੂੰ, ਖੋਲ ਦੇ ਬਾਈ, ਤੋੜ ਦੇ। ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਜੇਰ ਇਹਦੀ ਭਾਈ ਬੱਠਲ ਚ ਪਾ ਕੇ ਰੱਖੀ ਬੈਠਾ ਤੇ ਫੇਸ ਫੂਸ ਦਿਖਾਉਂਦੇ ਆ ਕਰਮਾਈ ਦਾ। ਬਰੀਡ ਇਹ ਵੀ ਸੇਮ ਆ, ਗਰਮੀ ਨਹੀਂ ਮੰਨਦੀ ਤੇ ਫੈਂਟ ਫੂੰਡ ਆ ਜਿਹੜੀ ਕਰਮਾਈ ਦੀ ਫੁੱਲ ਚੰਗੀ ਆਊਗੀ।
ਗਰਮੀ ਨਹੀਂ ਮੰਨਦੀ ਜੀ ਵੀ,
ਤੋਰਾ ਚੈੱਕ ਕਰ।
ਪੂਰੀਆਂ ਬਰੀਕੀਆਂ 'ਚ ਬੈੜ ਹੈ ਜੀ, ਕੋਈ ਐ ਨਹੀਂ ਗੱਲ, ਦੁੱਪੜ ਜੀ ਬੈੜ ਹੈਗੀ, ਬਰੀਕੀ ਵਾਲੀ ਬੈੜ ਆ।
ਸਹੀ ਆ ਬਾਈ। ਹੂੰ,
ਪੁੱਤ
ਕੀ ਮੁੱਲ ਆ ਬਾਈ ਜਾਇਜ਼ ਆ, ਖਿੱਚ ਕੇ ਜੇ?
ਬਈ ਇਹ ਦੇ ਦੇ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਚੁੱਕਾ।
ਆ ਜਾ।
ਮੁੱਲ ਜਾਇਜ਼ ਆ, ਵੈੜ ਚੰਗੀ, ਲੇਵਾ ਮੌਕਾ ਕਰਮ ਵਾਲੀ ਨੂੰ ਲੱਗਿਆ। ਥਾਣੀ ਬੜਾ ਕਮਾਲ ਦਾ ਹਨਾ ਬਈ।
ਹਾਂਜੀ, ਬੜਾ ਚੰਗਾ ਥਣ ਲੱਗਿਆ ਜੀ।
ਹੂੰ, ਠੰਡੀ ਠੁੰਡੀ ਫੁੱਲ ਚਵਾਈ, ਇੱਕ ਨੰਬਰ ਥਾਣ, ਇੱਕ ਨੰਬਰ ਬੱਚਾ ਮਗਰ ਵੱਛੀ, ਸਾਰੀਆਂ ਗੱਲਾਂ ਉੱਤੇ ਆ ਕਹਿੰਦੇ ਬਾਈ।
ਬਾਕੀ ਹਾਂਜੀ ਹਾਂਜੀ, ਬਾਕੀ ਮੇਨ ਗੱਲ ਆ ਠੰਡੀ ਹੈ ਜੀ, ਐ ਨਹੀਂ ਮਤਲਬ ਔਲ ਸ਼ੋਲ ਵਾਲਾ ਕੰਮ ਨਹੀਂ ਕੋਈ।
ਦੇਖੋ ਲੇਵਾ ਇੱਕ ਨੰਬਰ ਲੇਵਾ।
ਹੂੰ, ਮੈਂ ਬਿਨਾਂ ਬੱਚੋਂ ਬਹਿ ਜਾ ਥੱਲੇ, ਕੋਈ ਦਿੱਕਤ ਨਹੀਂ।
ਹੂੰ, ਸਹੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ, ਧਾਰਾ ਮਾਰ ਕੇ ਦਿਖਾ ਦਿੰਦੇ।
ਬਾਕੀ ਕੋਈ ਚੱਕਰ ਨਹੀਂ ਬਈ, ਧਾਰਾ ਮਾਰ ਕੇ ਵਿਖਾ। ਠੰਡੀ ਤਾਂ ਫੁੱਲ ਲੱਗ ਨਹੀਂ ਬਈ।
ਮੈਂ ਕਿਹਾ ਠੰਡੀ ਤਾਂ ਬਾਹਲੀ ਹੈ ਜੀ ਬੈੜ, ਠੰਡੀ ਠੰਡੀ ਸਾਫ ਸੁਥਰੀ।
ਹੂੰ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ।
ਹਾਂਜੀ ਉਵੇਂ।
ਬਾਕੀ ਗਰਮੀ ਨਹੀਂ ਮੰਨਦੀ, ਹੈਂਡ ਫੂੰਡ ਫੁੱਲ ਆਊ ਕਰਮ ਵਾਲੀ ਦੀ।
ਹਾਂਜੀ, ਗਰਮੀ ਨਹੀਂ ਮੰਨਦੀ। ਹਲਾ ਕਰੀ ਬੱਚੀ ਇਧਰ ਆ ਨੇੜੋਂ ਦਿਖਾ ਦਿਓ ਜੀ, ਬਰੀਕੀ ਕਿੰਨੀ ਨਾੜਾਂ ਨੂੜਾਂ ਦੇਖੋ ਜੀ,
ਲੈ ਥਣ ਨੇੜ ਤੋਂ ਚੈੱਕ ਕਰਵਾਉਣੇ। ਨਾੜਾਂ ਦੇਖ ਲੈ, ਕੱਲੀ ਕੱਲੀ ਨਾੜ ਐ ਖੜੀ ਆ ਪੂਰੀ ਵਿੱਚੀ ਤੇ ਕੱਲਾ ਕੱਲਾ ਥਣ ਬਈ।
ਪੂਰਾ ਰੋਗ ਰੋਗ ਦਾ ਥਣ ਲੱਗੇ ਜੀ ਬੈਠ ਨੂੰ।
ਹਾਂ, ਬਾਕੀ ਚਵਾਈ ਦੇਖਿਓ, ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਚੋਣ ਵੀ ਇੱਕ ਨੰਬਰ ਹੀ ਹੋਊ ਕਰਮ ਵਾਲੀ ਦਾ। ਲੈ ਚਵਾਈ ਬੜੀ ਚੰਗੀ ਆ ਨਾ ਬਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀ, ਬੜੀ ਚੰਗੀ ਚਵਾਈ ਆ ਯਾਰ।
ਦੇਖੋ ਜੀ, ਬੜਾ ਸੋਹਣਾ ਝੋਨ ਲੱਗਿਆ ਜੀ, ਮੋਟਾ ਆ। ਮਗਰਲੇ ਥਣ ਚੱਕ ਲਓ, ਬੜਾ ਸੋਹਣਾ ਝੋਨ ਲੱਗਿਆ।
ਖੜਕਾ ਸੁਣਦਾ ਚਵਾਈ ਦਾ ਥੱਲੇ, ਚੋਣ ਨਾ ਮਾੜਾ ਹੋਊਗਾ ਕਿ ਨਹੀਂ ਬਈ?
ਮੈਂ ਕਿਹਾ ਚੋਣ ਦੀ ਮਾੜੀ ਲੈਂਦੇ ਨਹੀਂ ਜੀ, ਆਪਾਂ ਚੀਪਿਆਂ ਜੀ ਪਹਿਲਾਂ ਦੇਖੀ ਜੀ।
ਹੂੰ ਬਾਕੀ ਮੁੱਲ ਵੀ ਬਾਈ ਯਾਰ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ।
ਹਾਂਜੀ, ਮੈਂ ਕਿਹਾ ਤੋਕੜਾਂ ਦੇ ਭਾਅ ਜੀ ਜਮਾ, ਇੰਨੇ ਇੰਨੇ ਤੋਕੜਾਂ ਦੇ ਮੰਗਦੇ ਜੀ ਲੋਕ।
ਹੂੰ ਲੈ ਲੇਵਾ ਦੁਬਾਰੇ ਫੇਰ, ਸਹੀ ਗੱਲ ਆ ਬਾਈ।
ਰੀਜਨਲ ਤਾਜੀ, ਜੇਰ ਜੱਪੇ ਦੀ ਗਾਰੰਟੀ, ਬਾਕੀ ਸਭ ਕੁਛ ਬੰਦੇ ਨੇ ਪਸੰਦ ਕਰਨਾ।
ਹੂੰ ਬੱਚਾ ਮਗਰ ਬੱਚੀ ਕਿ ਨਹੀਂ ਬਾਈ?
ਹਾਂਜੀ, ਮਗਰ ਬੱਚੇ ਜੀ।
ਹੂੰ ਅੱਗੇ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਪਲੂਣ ਹੀ ਸੂਈ ਹੈ ਬਾਈ।
ਇਹ ਕਦੋਂ ਸੂਈ ਹੈ ਜੀ?
ਇਹਦਾ ਮਤਲਬ ਜੇਰ ਪੈ ਕੇ ਹਟੀ ਹੈ, ਤੁਹਾਡੇ ਮੂਹਰੇ ਆ ਪਈ ਜੇਰ ਇਹਦੀ।
ਜੇ ਰਾ ਪਈ ਹੈ ਇਹਦੀ ਕੰਪਲੀਟ।
ਇਹ ਮੰਨ ਲਓ ਵੀ ਸੂਈ ਨੂੰ ਹੋ ਗਏ ਦੋ ਢਾਈ ਘੰਟੇ।
ਓਕੇ ਬਾਈ, ਬੱਚਾ ਕੀ ਦੇਤਾ?
ਹਾਂਜੀ, ਇਹਨੇ ਬੱਚੀ ਦਿੱਤੀ ਬਹੁਤ ਚੰਗੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ, ਬੱਚੀ ਵੀ ਚੰਗੀ ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਬਹੁਤ ਚੰਗੀ ਦਿੱਤੀ ਹੈ ਕਰਮ ਵਾਲੀ ਨੇ, ਕਿਆ ਬਾਤ ਆ।
ਹਾਂਜੀ,
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਇਹਦਾ ਹਲੇ ਦੰਦਾਂ 'ਚ ਜੀ ਬੱਚੀ ਚੌਗੀ ਹੈ ਜੀ ਬੱਚੀ ਹਲੇ।
ਓਕੇ ਬਾਈ, ਚਾਰ ਦੰਦ।
ਹਾਂਜੀ, ਕੱਦ ਕੁੱਦ ਪੂਰਾ ਫੁੱਲ ਹੈ ਜੀ ਬੱਚੀ ਦਾ, ਬਹੁਤ ਸਾਫ।
ਦੁੱਧ ਹੂੰ ਦੁੱਧ ਕਿੰਨਾ ਕੁ ਦੇ ਦੂ?
ਬਈ ਦੇਖੋ, ਆਪਾਂ ਤਾਂ ਵੀਹ ਪਲੱਸ ਦੀ ਉਮੀਦ ਹੈਗੀ, ਬਾਕੀ ਬੰਦੇ ਨੇ ਆਪਦੀ ਮੂਹਰੇ ਸੇਵਾ ਸੰਭਾਲ ਅਗਲੇ ਦੀ, ਠੀਕ ਹੈ ਜੀ।
ਓਕੇ।
ਨਸਲ ਬਰੀਡ ਦੇਖੋ ਜੀ, ਕਿਤੋਂ ਬੰਦਾ ਕਮੀ ਕੱਢ ਦੇ ਚ ਵੀ ਨਸਲ ਨਹੀਂ, ਕੋਈ ਕੱਦ ਨਹੀਂ, ਬਰੀਕੀ ਨਹੀਂ, ਬਹੁਤ ਸਾਫ ਸੁਥਰੀ ਬੱਚੀ ਹੈ ਜੀ,
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਫੇਸ ਦੀ ਬਿਊਟੀ ਕਮਾਲ, ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਬੋਦੀ ਬਾਦੀ ਚੰਗੀ, ਬਿਊਟੀ ਚੈੱਕ ਕਰ ਬਾਈ ਹਨਾ, ਬਿਊਟੀ ਇੱਕ ਨੰਬਰ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਬਹੁਤ ਜ਼ਿਆਦਾ ਚੰਗੀ ਵੈੜ ਹੈ ਜੀ। ਹਾਂਜੀ, ਬਹੁਤ ਜ਼ਿਆਦਾ। ਮੈਂ ਕਿਹਾ ਜੀ ਪਰਮਾਤਮਾ ਨੇ ਕੁੱਲ ਚੀਜ਼ ਦਿੱਤੀ ਇਹਨੂੰ, ਕੋਈ ਘਾਟ ਨਹੀਂ ਛੱਡੀ।
ਸਹੀ ਗੱਲ ਆ ਬਾਈ। ਤੇ ਲੇਵਾ ਮਗਰ ਮੂਹਰਲਾ, ਮੂਹਰੋਂ ਲੇਵਾ ਚੈੱਕ ਕਰ ਲਓ, ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਲੈ, ਲੇਵਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਆਰਡਰ ਬਹੁਤ ਕਮਾਲ। ਅੱਕਿਓ ਬਾਈ ਇੱਧਰ ਨੂੰ ਮਾੜੀ ਜੀ।
ਚੱਬ ਤਤਰੋ, ਬਾਕੀ ਠੰਡੀ ਠੁੰਡੀ ਇਹ ਵੀ ਬਹੁਤ ਜ਼ਿਆਦਾ ਜੀ ਵੈੜ ਦੇਖੋ।
ਸੂਈ ਸਵਾਈ ਜੇਰ ਇਹਦੀ ਬਾਈ ਰੱਖੀ ਬੈਠਾ, ਲੇਵਾ ਦੇ, ਕਿਆ ਬਾਤ ਆ, ਬਹੁਤ ਸੋਹਣਾ ਆਰਡਰ ਹੈ ਨਾ ਬਾਈ। ਖੋਲੀ ਬਾਈ ਤੋਰ।
ਹਾਂਜੀ, ਇਹ ਮੰਨ ਲਓ ਹੁਣ ਬੌਲਾ ਇਹਦਾ ਕੱਢਿਆ ਹੋਇਆ ਜੀ, ਮੰਨ ਕੇ ਚਲੋ ਪੰਜ ਲੀਟਰ ਬੌਲੀ ਇਹਦੀ ਆਪਾਂ ਜੇਰ ਤੋਂ ਪਹਿਲਾਂ ਕੱਢੀ ਹੈ ਜੀ, ਬਹਿੰਦੀ ਨਹੀਂ ਸੀਗੀ, ਹਾਂ ਜਮਾ ਫਸੀ ਪਈ ਸੀਗੀ।
ਓਕੇ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ। ਹੂੰ ਹੂੰ ਕਿਆ ਬਾਤ ਆ ਬਾਈ, ਲੇਵਾ ਹੀ ਬੜਾ ਕਮਾਲ ਆ ਹਨਾ, ਫਿਟਿੰਗ ਵਾਲਾ ਲੇਵਾ, ਕੋਈ ਓਨਾ ਹੀ ਪੱਟ ਤੋਂ ਅੱਗੇ ਆ, ਓਨਾ ਹੀ ਮੂਹਰੇ ਆ ਬਾਈ।
ਦੇਖੋ ਜੀ, ਸਫਾਈ ਦੇਖੋ ਬੈੜ ਨੂੰ, ਦੇਖੋ ਜੀ ਕਿੰਨਾ ਸਾਫ ਸੁਥਰਾ ਹਾਂ ਲੇਵਾ ਦੇਖੋ ਜੀ। ਹਾਂਜੀ ਹਾਂਜੀ, ਫੁੱਲ ਕੱਦ ਆ ਜੀ, ਇਹ ਨਹੀਂ ਗੱਲ ਕੋਈ ਛੋਟੀ ਹੈ।
ਹੂੰ ਸਹੀ ਆ, ਕਿਸੇ ਪਾਸਿਓਂ ਬਾਈ ਦੀ ਗੱਲ ਸਹੀ ਆ, ਕੋਈ ਘਾਟ ਨਹੀਂ, ਫੁੱਲ ਕੱਦ, ਫੁੱਲ ਬਰੀਡ, ਸੋਈ ਸਵਾਈ।
ਮੈਂ ਸ਼ੌਂਕੀ ਬੰਦੇ ਕੋਲੇ ਜਾ ਵੜੇਗਾ ਬੈੜ, ਗਾਂ ਨੂੰ ਵੀ ਬਹੁਤ ਚੰਗੀ ਬਣੂ ਜੀ।
ਹੂੰ ਹੂੰ
ਕੋਈ ਹੱਥੀਂ ਚੋਲੇ, ਮਸ਼ੀਨ ਤੇ ਚੋਲੇ, ਦੋਨੇ ਲੋਟ ਚੱਲੂ ਜੀ।
ਲੈ
ਥਣ ਬਹੁਤ ਚੰਗਾ ਜੀ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਚਵਾਈ ਕਰ ਲਿਓ ਬਾਈ ਦੀ ਗੱਲ ਸਹੀ ਆ। ਬਾਕੀ ਫੇਸ ਫੂਸ ਬੜਾ ਚੰਗਾ ਕਰਨਾ।
ਮੈਂ ਕਿਹਾ ਬਾਹਲਾ ਸਨੱਖ ਬਣਾ ਜੀ ਬੈੜ 'ਚ।
ਹੂੰ ਕੀ ਮੁੱਲ ਆ ਬਾਈ ਜਾਇਜ਼?
ਬਈ ਇਹਦਾ ਵੀ ਬਿਲਕੁਲ ਜਾਇਜ਼ ਹੋਊ, ਘਾਟਾ ਵਾਧਾ ਨਹੀਂ ਹੋਣਾ।
ਹੂੰ
ਇਹਦੇ ਮੈਂ ਬਾਈ ਪਝੱਤਰ ਹਜ਼ਾਰ ਦੀ ਬੱਚੀ।
ਪਝੱਤਰ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ ਹਨਾ, ਤੇ ਮੁੱਲ ਜਮਾ ਜਾਇਜ਼ ਹੀ ਰੱਖਿਆ।
ਹਾਂ, ਜਾਣੀ ਉਵੇਂ ਜੇ ਮੁੱਲ ਕਰਾਉਣਾ ਭਾਵੇਂ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕਰਾ ਲੇ, ਜਾਣੀ ਪਝੱਤਰ ਹਜ਼ਾਰ ਰੁਪਇਆ ਜਮਾ ਲਵਾਂਗੇ ਜੀ ਆਪਾਂ।
ਹਾਂ, ਕੋਈ ਬਾਈ ਕਹਿੰਦਾ ਨੱਬੇ ਨਹੀਂ, ਪਚਾਨਵੇਂ ਨਹੀਂ, ਕੋਈ ਲੱਖ ਨਹੀਂ ਕਰਿਆ, ਪਝੱਤਰ ਹਜ਼ਾਰ ਦੀ ਬੈੜ ਦੇ ਦਿਆਂਗੇ।
ਬੱਚੀ ਤਾਂ ਨੱਬੇ ਹਜ਼ਾਰ ਦੇ ਜਿਵੇਂ ਹੋਰ ਬੰਦੇ ਵੇਚਦੇ ਆ ਜਿਹੜੇ ਮਤਲਬ ਉਸ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਚੰਗੀ ਬੱਚੀ ਜੀ।
ਸਹੀ ਆ। ਹੂੰ ਸਹੀ ਆ। ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਵਿਖਾ।
ਹਾਂਜੀ, ਤਾਂ ਲੱਤ ਪੈਂਦੇ
ਠੰਡੀ ਦਾ ਫੁੱਲ ਆ ਕਰਮ ਵਾਲੀ ਕਿ ਨਹੀਂ ਬਾਈ?
ਮੈਂ ਕਿਹਾ ਬਾਹਲੀ ਠੰਡੀ ਬੱਚੀ ਜੀ,
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਪ੍ਰਿੰਟ ਪ੍ਰਿੰਟ ਬੜਾ ਚੰਗਾ ਹੈ। ਕੋਈ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਹਨਾ ਬਾਈ?
ਮੈਂ ਕਿਹਾ ਕੋਈ ਮਤਲਬ ਨਹੀਂ, ਬਾਹਲੀ ਠੰਡੀ ਹੈ ਬੱਚੀ, ਕੋਈ ਜੀ ਗੱਲ ਕੋਈ।
ਹੂੰ ਬਰੀਡ ਵਾਲੀ ਹੈ ਨਾ, ਜਾਤ ਵਾਲੀ ਵੈੜ ਆ ਗਈ।
ਹਾਂਜੀ, ਲੈ, ਕਰੀ ਬੱਚੀ ਇਧਰ ਚੱਲ ਪੁੱਤ ਚਲ
ਲੈ ਬਾਈ, ਥਣ ਨੇੜ ਤੋਂ ਚੈੱਕ ਕਰਵਾਵਾਂਗੇ।
ਪਿੱਛੇ ਕਾ ਲੱਤ।
ਲੈ ਬਾਈ, ਥਣ ਨੇੜ ਤੋਂ ਚੈੱਕ ਕਰਵਾਉਂਦੇ ਆ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਕਿ ਨਹੀਂ ਬਾਈ?
ਮੈਂ ਕਿਹਾ ਬਾਹਲੀ ਸਾਫ਼ ਬੱਚੀ ਜੀ,
ਹੂੰ ਬਾਕੀ ਚਵਾਈ ਦਿਖਾਵਾਂਗੇ, ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਚੋਣ ਦੇਖੋ ਕਰਮਾਈ ਦਾ।
ਬਾਹਲੇ ਅੰਗ ਬਾਹਲੇ ਚੰਗੇ ਅੰਗ ਲੱਗੇ ਜੀ ਬੱਚੀ ਨੂੰ।
ਹੂੰ ਲੈ ਚਵਾਈ ਬੜੀ ਚੰਗੀ ਹੈ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ।
ਹਾਂ ਦੇਖੋ ਜੀ ਬਾਈ, ਮੈਂ ਕਿਹਾ ਬਾਹਲਾ ਸੋਹਣਾ ਚੋਣ ਜੀ,
ਲੈ ਖੜਕਾ ਸੁਣਦਾ ਚਵਾਈ ਦਾ ਤੱਕ ਨਹੀਂ।
ਦੇਖੋ ਜੀ ਬਾਹਲਾ ਸੋਹਣਾ ਚੋਣ ਲੱਗੇ ਬੱਚੀ ਨੂੰ।
ਹੂੰ ਤੇ ਮਗਰਲੇ ਥਣਾਈ ਚੈੱਕ ਕਰ ਲਓ ਚਵਾਈ।
ਆਹ ਮਾਰ ਲੈ ਥੱਲਾਂ ਚੈੱਕ ਕਰ ਲਓ ਜੀ ਬਾਈ,
ਲੈ ਚੋਣ ਚਵਾ ਦਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਮੋਟਾ ਮੋਟਾ ਚੋਣ ਲੱਗਿਆ।
ਪੂਰਾ ਰੋਗ ਰੋਗ ਦਾ ਥਣ ਲੱਗੇ ਜੀ ਬੱਚੀ ਨੂੰ। ਇਹ ਗੱਲ ਨਹੀਂ ਪਹਿਲੇ ਵਾਂਗੂ ਚੂਚੇ ਜੇ ਥਣ, ਪੂਰਾ ਮੁੱਠੀ ਮੁੱਠੀ ਥਣ ਲੱਗੇ ਬੱਚੀ ਨੂੰ।
ਹੂੰ ਸਹੀ ਗੱਲ। ਹੂੰ ਸਹੀ ਗੱਲ, ਜਿਵੇਂ ਮਰਜ਼ੀ ਚੋਈ ਚੱਲ, ਲੇਵਾ ਕਮਾਲ, ਕੱਦ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਫੇਸ ਦੀ ਬਿਊਟੀ ਕਮਾਲ, ਬੱਚਾ ਮਗਰ ਬੱਚੀ, ਜੇਰੇ ਦੀ ਬਾਈ ਰੱਖੀ ਬੈਠਾ।
ਹਾਂਜੀ ਹਾਂਜੀ, ਆਹ ਜੇਰਾ ਪਈ ਹੈ ਜੀ ਇਹਦੀ।
ਮੁੱਲ ਵੀ ਬਾਈ ਇਹਦਾ ਜਮਾਂ ਜਾਇਜ਼ ਆ, ਮਾਨ ਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਅੱਗੇ ਬਾਈ ਚਾਰ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਜੀ?
ਇਹਨੇ ਦੂਜਾ ਸੂਆ ਸੂਣਾ ਬਾਈ, ਬਾਈ ਇਹ ਲੈ ਜੂਗੀ ਛੇ ਸੱਤ ਦਿਨ।
ਕਿੰਨੇ ਦਿਨ ਲਊ ਜੀ? ਛੇ ਤੋਂ ਸੱਤ ਦਿਨ।
ਹਾਂਜੀ ਬਾਈ, ਬਾਈ ਲੀਟਰ ਦਾ ਰਿਕਾਰਡ ਆ ਪਹਿਲੇ ਸੂਏ ਦਾ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ? ਬਾਈ ਲੀਟਰ ਦਾ। ਪਲੀ ਵੀ ਬੜੀ ਹੈ ਨਾ।
ਹਾਂਜੀ, ਮੈਂ ਕਿਹਾ ਜੀ ਬਹੁਤ ਚੰਗੀ ਵੈੜ ਹੈ ਜੀ, ਨਸਲ ਬਰੀਡ ਫੁੱਲ ਹੈ ਜੀ ਵੈੜ ਦੀ।
ਹਾਂ, ਵਜਨ ਫੁੱਲ ਆ ਬਾਈ ਕਰਮ ਵਾਲੀ ਚ, ਆਰਡਰ ਕਮਾਲ ਆ, ਬਹੁਤ ਸੋਹਣਾ ਆਰਡਰ ਤੇ ਢਿੱਲਾਂ ਬਹੁਤ ਪਈਆਂ। ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਬਾਹ ਦੇਖੋ ਬਾਈ, ਸਾਰੇ ਵਲ ਕੱਢੂਗੀ ਤੇ ਫੇਰ ਕਰਮ ਵਾਲੀ ਨੇ ਸੂਣਾ।
ਹਾਂਜੀ,
ਮੂਹਰੋਂ ਲੇਵਾ ਚੈੱਕ ਕਰਵਾ, ਇੱਕ ਨੰਬਰ ਥਣ ਲੱਗਿਆ, ਕਿਆ ਬਾਤ ਆ ਬਾਈ, ਪੂਰਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਇੱਕ ਨੰਬਰ ਬਰੀਡ ਆ, ਫਲੀ ਵੀ ਬਹੁਤ ਆ ਯਾਰ ਕਰਮ ਵਾਲੀ।
ਮੈਂ ਕਿਹਾ ਪਲੀ ਪੁਲੀ ਬੰਦਾ ਦੀ ਸਾਂਭ ਬਹੁਤ ਸੀ ਜੀ। ਜਿਹੜੀ ਬਾਈ ਤੇਈ ਲੀਟਰ ਨੂੰ ਮਤਲਬ ਖੁੱਲਾ ਚੋਇਆ ਵਾ ਉਹਨਾਂ ਦਾ ਬੰਦਿਆਂ ਦੱਸਿਆ, ਐਤੀ ਜਾਨੀ ਆਪਾਂ ਨੂੰ ਪੱਚੀ ਛੱਬੀ ਲੀਟਰ ਦੀ ਉਮੀਦ ਆ ਬੱਚੀ ਤੋਂ।
ਹੂੰ ਓਕੇ ਬਾਈ, ਠੀਕ ਆ ਬਾਈ। ਹੂੰ ਸਹੀ ਆ ਬਾਈ।
ਬਾਕੀ ਮੂਹਰੇ ਬਾਈ ਹੁਣ ਸੇਵਾ ਸੰਭਾਲ ਦੀ ਗੱਲ ਆ, ਠੀਕ ਹੈ। ਜਾਨੀ ਵੈੜ ਠੰਡੀ ਠੁੰਡੀ ਸੁਭਾਅ ਸੁਭੂ ਦੀ ਮੰਨ ਲਾ ਇਹੋ ਜਿਹੀ ਨੀ ਗੱਲ ਕੋਈ ਲਓ।
ਹੂੰ ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਦੇਖੋ ਜੀ ਢਿੱਲਾਂ ਢੁੱਲਾਂ ਦੇਖੋ ਕਿੰਨੀਆਂ ਪਈਆਂ ਹਲੇ।
ਢਿੱਲ ਦੇਖੋ, ਆਹ ਸਾਰੀਆਂ ਬਲ ਢਿੱਲਾਂ ਕੱਢੂ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਸੋਣਾ ਕਰਮ ਸਹੀ ਗੱਲ ਆ ਬਾਈ।
ਮੈਂ ਕਿਹਾ ਜੀ ਖੜਿਆ ਨਹੀਂ ਜਾਣਾ ਜੀ ਬੈਠ ਤੋਂ ਲੇਵਾ ਲੈ ਕੇ। ਦੇਖੋ ਜੀ, ਹਾਂ ਸੂਤ ਤਾਂ ਹੀ ਮਲ ਬਣਾ ਜਾਣਾ ਨਾ ਲੇਵਾ, ਬਹੁਤ ਜ਼ਿਆਦਾ ਸਾਫ ਬੱਚੀ ਜੀ।
ਹੂੰ ਸਹੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ ਬਈ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਪਲੀ ਵੀ ਬਹੁਤ ਆ। ਵੱਡੀ ਗੱਲ ਰਾਜੀ ਆ ਤੇ ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ, ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਬਾਕੀ ਕੱਲੀ ਬਾਈ ਕਹਿਣ ਦੀ ਨਹੀਂ ਗੱਲ, ਜਿਹਨੂੰ ਪਰਖ ਹੋਣੀ ਚੀਜ਼ ਆਪ ਹੀ ਪਰਖ ਲੈਣੀ ਹੈਗਾ। ਕਈ ਬੰਦਾ ਕਹਿੰਦਾ ਐਵੇਂ ਅਗਲਾ ਕਹੀ ਜਾਂਦਾ ਹਨਾ, ਜਿਹਨੂੰ ਪਰਖ ਉਹਨੇ ਪਰਖ ਲੈਣੀ ਚੀਜ਼, ਕਹਿਣ ਦੀ ਲੋੜ ਹੀ ਨਹੀਂ।
ਹੂੰ ਸਹੀ ਆ ਬਾਈ। ਹੂੰ ਸਹੀ ਗੱਲ ਆ।
ਨਸਲ ਬਰੀਡ ਜਿਹਨੂੰ ਪਤਾ।
ਲੈ ਬਈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਥਣ ਹੀ ਬੜਾ ਕਮਾਲ ਦਾ ਲੱਗਿਆ।
ਹਾਂਜੀ, ਬਾਹਲੀ ਚੰਗੀ ਵੈੜ ਹੈ ਜੀ।
ਹੂੰ
ਫੇਸ ਦੀ ਬਿਊਟੀ ਦੇਖੋ ਜੀ,
ਸਹੀ ਗੱਲ ਆ। ਫੇਸ ਦੀ ਬਿਊਟੀ ਦੇ ਨਾਸਾਂ ਨੂਸਾਂ ਗੁਲਾਬੀ, ਬੋਦੀ ਬਾਦੀ ਪੂਰੀ ਚੰਗੀ।
ਦੇਖੋ ਜੀ, ਮੈਂ ਕਿਹਾ ਬਾਹਲੀ ਚੰਗੀ ਵੈੜ ਹੈ ਜੀ, ਠੰਡੀ ਇੰਨੀ ਬਸ਼ੱਕਾਂ ਹੀ ਬਹਿ ਜੀ, ਕੋਈ ਦਿੱਕਤ ਨਹੀਂ।
ਕਿਆ ਕਿਆ ਬਾਤ। ਲੈ ਕਹਿਣਾ ਕੁਛ ਨਹੀਂ, ਚਾਹੇ ਵਿਹੜੇ ਦੇ ਵਿਚਾਲੇ ਬੈਠ ਕੇ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਹਾਏ ਪੁੱਤ
ਕੀ ਮੁੱਲ ਆ ਬਈ ਜਾਇਜ਼?
ਬਈ ਇਹ ਅੱਜ ਦੇਵਾਂਗੇ ਅਠੱਤਰ ਹਜ਼ਾਰ ਦੀ ਵੈੜ ਜੀ।
ਸੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ, ਜਿੱਦੇ ਸੂਪੀ ਉਹਦੇ ਪੂਰੇ ਲੱਖ ਦੀ ਵੇਚਣੀ ਜੀ ਵੈੜ,
ਸਹੀ ਗੱਲ ਆ ਬਾਈ, ਸੱਤਰ ਹਜ਼ਾਰ ਜਮਾ ਜਾਇਜ਼ ਮੁੱਲ ਆ।
ਅੱਜ ਅਠੱਤਰ ਹਜ਼ਾਰ ਦੀ ਵੈੜ ਦੇਵਾਂਗੇ ਜੀ।
ਹੂੰ ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਬਸ ਮਾਨ ਤਾਂ ਨਹੀਂ ਜੋ ਛੋੜੇ ਛੱਪੇ ਵਾਲਾ ਹੋਊ ਬਈ।
ਮੂਹਰੋਂ ਲੇਵਾ ਦੁਬਾਰੇ ਫੇਰ ਚੈੱਕ ਕਰਵਾਉਣ। ਥਣ ਹੀ ਬੜਾ ਚੰਗਾ ਲੱਗਿਆ ਕਰਮਾਂ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ। ਅੱਗੇ ਬਾਈ ਛੇ ਨੰਬਰ, ਸੌਰੀ ਪੰਜ ਨੰਬਰ, ਪੰਜ ਨੰਬਰ ਤੇ ਆ ਗਈ ਹੈਗੀ।
ਹਾਂ ਬਈ, ਇਹ ਪਲੂਣ ਹੀ ਸੂਣਾ ਬਈ ਇਹਨੇ।
ਕਿਹੜਾ ਸੂਆ ਜੀ?
ਹਾਂਜੀ, ਪਲੂਣ ਸੂਣਾ ਬਈ ਇਹਨੇ।
ਪਲੂਣ ਹੀ ਸੂਣਾ। ਕਿੰਨੇ ਦਿਨ ਲਊ ਜੀ?
ਇਧਰ ਪੁੱਤ ਬਈ, ਇਹ ਮੰਨ ਲਓ ਦੋ ਤਿੰਨ ਦਿਨ ਲਊਗੀ।
ਦੋ ਤੋਂ ਤਿੰਨ ਦਿਨਾਂ ਦੀ ਕੱਚੀ ਪਹਿਲਾ ਸੂਆ ਬਾਈ।
ਦੇਖੋ ਜੀ, ਥਣ ਥੁਣ ਲੱਗਿਆ ਬੱਚੇ ਨੂੰ, ਥਣ ਲੇਵਾ ਦੇਖੋ ਜੀ ਬੱਚੇ ਨੂੰ।
ਲੇਵਾ ਦੇਖੀ ਯਾਰ, ਫੀਟਿੰਗ ਚੈੱਕ ਕਰ ਲੇਵੇ ਦੀ, ਕਮਾਲ ਆ।
ਹਾਂਜੀ
ਹਲੇ ਕੱਚੀ ਆ, ਦਿਨ ਲੈਂਦੀ ਆ। ਤੇ ਥਣ ਦੇਖੋ ਪੂਰੀ ਵਿੱਥੀ ਦੇ ਥਣ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਹਾਂਜੀ, ਪੂਰਾ ਮੋਟਾ ਮੋਟਾ ਥਣ ਲੱਗਿਆ ਜੀ ਬੈੜ ਨੂੰ।
ਇਧਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਥਣ ਲੱਗਿਆ ਬਾਈ, ਕਿਆ ਬਾਤ ਆ। ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ ਕਿ ਨਹੀਂ ਬਾਈ?
ਹਾਂਜੀ ਹਾਂਜੀ, ਬਹੁਤ ਸਾਫ ਬੱਚੀ ਜੀ।
ਹੂੰ ਲੈ ਚਾਰ ਸਪੇਰੇ ਤੋਂ ਇੱਕੋ ਜਿਹਾ ਲੇਵਾ ਹੈਗਾ।
ਮੈਂ ਕਿਹਾ ਇਹ ਵੀ ਮੂੰਹੋਂ ਚੌਗੀ ਜੀ ਬੱਚੀ।
ਠੀਕ ਆ, ਚਾਰ ਦੰਦ ਬਈ ਤੇ ਫੁੱਲ ਬਰੀਡ, ਪ੍ਰਿੰਟ ਬੜਾ ਚੰਗਾ, ਫੇਸ ਦੀ ਬਿਊਟੀ ਦੇਖੋ, ਕਿਆ ਬਾਤ ਆ ਬਈ।
ਹਾਂਜੀ ਹਾਂਜੀ, ਆ ਜਾ ਪੁੱਤ, ਆ ਜਾ ਪੁੱਤ, ਆ ਜਾ।
ਬਿਊਟੀ ਇੱਕ ਨੰਬਰ ਆ ਕਿ ਨਹੀਂ ਜੀ?
ਹਾਂਜੀ ਹਾਂਜੀ,
ਹੂੰ ਲੈ ਕਿਆ ਬਾਤ। ਕੀ ਮੁੱਲ ਆ ਬਈ ਜਾਇਜ਼ ਆ ਫਿਰ?
ਇਹਦਾ ਬਾਈ ਪਝੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਮੁੱਲ ਜਾਇਜ਼।
ਆ ਜਾ ਪੁੱਤ, ਆ ਜਾ। ਬਹੁਤ ਜ਼ਿਆਦਾ ਚੰਗੀ ਆਈ ਬੱਚੀ ਹੈ ਜੀ ਇਹ ਵੀ।
ਹਾਂ ਵੈੜ ਬਹੁਤ ਚੰਗੀ ਆ, ਪੂਰੀ ਪ੍ਰਿੰਟ ਵਾਲੀ ਵੈੜ ਆ ਗਈ, ਮੰਗ ਬਹੁਤ ਆ ਇਸ ਕਲਰ ਦੀ ਬਾਈ।
ਬਾਕੀ ਜਿਹੜੀ ਸੁਭਾਅ ਦੀ ਬਹੁਤ ਜ਼ਿਆਦਾ ਠੰਡੀ ਹੈ ਜੀ ਬੱਚੀ।
ਹੂੰ ਬਾਕੀ ਥਣ ਵੀ ਗੁਲਾਬੀ ਲੱਗਿਆ ਬਾਈ, ਕੱਲਾ ਕੱਲਾ ਥਣ ਹੈਗਾ, ਮੁੱਠੀ ਵਾਲਾ ਥਣ, ਕੱਚੀ ਕੱਚੀ ਆ ਕੱਲੀ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਮੈਂ ਕਿਹਾ ਜੀ ਭਾਵੇਂ ਤੂੰ
ਲੇਵਾ ਦੇਖੋ ਕਮਾਲ ਦਾ।
ਐਂ ਬਹਿ ਜਾਓ ਜੀ ਥੱਲੇ, ਕੋਈ ਗੱਲ ਹੀ ਨਹੀਂ ਕਿਸੇ ਵੀ ਗੱਲ ਦੀ। ਲੈ ਭਾਵੇਂ ਹੁਣ ਭਾਵੇਂ ਹੁਣ ਚੋਲਾ ਹਲੇ ਨਾਲ ਸੂਣ ਵਾਲੀ ਆ।
ਹੂੰ ਕਹਿਣਾ ਕੁਛ ਨਹੀਂ। ਠੀਕ ਆ, ਲੈ ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾ ਬਾਈ, ਕਹਿੰਦਾ ਹਿੱਲਣ ਵਾਲੀ ਤਾਂ ਹੈ ਹੀ ਨਹੀਂ ਕਰਮਾਂ ਦਾ।
ਇਧਰ ਨੇੜੇ ਦਿਖਾਓ ਜੀ ਥਣ ਤੁਹਾਨੂੰ ਕਿੱਡਾ ਚੰਗਾ ਲੱਗਿਆ। ਦੇਖੋ ਜੀ, ਹੂੰ, ਪੂਰਾ ਰੋਗ ਰੋਗ ਦਾ ਥਣ ਲੱਗੇ ਬੱਚੀ ਨੂੰ।
ਦੇਖੋ ਕਿਆ ਬਾਤ ਹੈ ਯਾਰ, ਇੱਕੋ ਜਿਹੇ ਥਣ, ਮੁੱਠੀ ਵਾਲੇ ਥਣ, ਬਰੀਡ ਇੱਕ ਨੰਬਰ, ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ ਬਾਈ, ਕਿਆ ਬਾਤ।
ਦੇਖੋ ਜੀ। ਹਾਂਜੀ
ਅੱਗੇ ਬਾਈ ਛੇ ਨੰਬਰ।
ਹਾਂ ਬਾਈ, ਇਹ ਵੀ ਪਲੂਣ ਹੀ ਸੂਣਾ ਬਾਈ, ਦੋ ਦੰਦ ਵੱਛੀ ਇਹ।
ਦੋ ਦੰਦ, ਪਹਿਲਾ ਸੂਆ, ਦਿਨ ਕਿੰਨੇ ਲਊ ਜੀ?
ਹਾਂਜੀ ਬਾਈ, ਇਹ ਮੰਨ ਲਓ ਵੀ ਇੱਕ ਹਫ਼ਤਾ ਲਊ ਜੀ।
ਓਕੇ ਬਾਈ, ਹਫ਼ਤੇ ਕੁ ਦੀ ਕੱਚੀ ਆ।
ਹਾਂਜੀ, ਛੇ ਸੱਤ ਦਿਨ ਲੈ ਜਾਣੇ ਹੈਗੇ।
ਓਕੇ, ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਹਾਂਜੀ ਬਾਈ, ਦੇਖੋ ਵੈੜ ਮੇਰੇ ਹਿਸਾਬ ਨਾਲ ਦੁੱਧ ਪਾ ਦੂ ਜੀ ਵੀਹ ਲੀਟਰ, ਕੱਚੀ ਹੈ ਜੀ ਹਲੇ।
ਹੂੰ, ਕੱਚੀ ਆ ਕੱਲੀ ਹਨਾ।
ਹਾਂਜੀ, ਹਲੇ ਕੱਚੀ ਕੱਚੀ ਹੈ ਤੇ ਸੀਲ ਠੰਡੀ ਤੇ ਸਫਾਈ ਦੇਖੋ ਜੀ ਵੱਛੀ ਤੇ।
ਲੈ ਹੂੰ, ਢਿੱਲ ਬਹੁਤ ਪਈ ਆ ਹਜੇ ਨਾ।
ਢਿੱਲਾਂ ਢੁੱਲਾਂ ਹਲੇ ਤਾਂ ਫਿਰ ਕੱਚੀ ਹੈ ਜੀ ਦੇਖੋ।
ਸਹੀ ਗੱਲ ਆ, ਲੈ ਆਹ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ।
ਦੇਖੋ ਜੀ। ਹਾਂਜੀ, ਮੈਂ ਕਿਹਾ ਬੜਾ ਚੰਗਾ ਖਾਣਾ ਇਹਦੀ ਦਿਖਾ ਦਿਓ ਜੀ ਮੂਹਰ ਦੀ।
ਥਣ ਬੜਾ ਕਮਾਲ ਆ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਇਧਰੋਂ ਲੇਵਾ ਚੈੱਕ ਕਰਵਾਨੇ।
ਦੇਖੋ ਜੀ। ਹਾਂਜੀ,
ਲੈ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ।
ਹਾਂ ਅੰਤ ਮੁੱਕੇ ਪਈ ਵਿੱਚ।
ਫੁੱਲ ਕੱਦ ਆ ਯਾਰ, ਛੋਟੀ ਨਾ ਮੰਨਿਓ ਬਈ, ਫੁੱਲ ਕੱਦ, ਫੁੱਲ ਬਰੀਡ ਆ ਗਈ।
ਹਾਂਜੀ ਹਾਂਜੀ,
ਕਿਆ ਬਾਤ ਆ। ਬਾਕੀ ਦੁੱਧ ਵੀ ਬਾਈ ਨੇ ਦੱਸਿਆ ਵੀ ਚੰਗਾ ਪਾ ਦੂ, ਜਿਹੜੇ ਹਿਸਾਬ ਨਾਲ ਬਰੀਕੀਆਂ ਹੀ ਆ ਨਾ, ਦੁੱਧ ਵਾਲਾ ਪੀਸ ਆ।
ਹੋ ਜਾ ਪੁੱਤ, ਕੱਦ ਵਾਲੀ ਵੈੜ ਆ ਜੀ ਪੂਰੀ।
ਹੂੰ, ਫੇਸ ਫੂਸ ਬੜਾ ਚੰਗਾ, ਚਮਕ ਚਮਕ ਚੰਗੀ ਆ ਕਰਮਾਂ ਦੀ। ਇਹਦਾ ਕੀ ਮੁੱਲ ਆ ਬਈ ਜਾਇਜ਼ ਆ?
ਬਾਈ ਇਹ ਦੇਵਾਂਗੇ ਪੈਂਹਠ ਹਜ਼ਾਰ ਦੀ ਬਾਈ।
ਪੈਂਹਠ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਨ ਬਾਈ ਛੋੜ ਛੱਪੇ ਵਾਲਾ ਹੋਣਾਗਾ ਆਪਣੇ ਸੌਦੇ 'ਚ ਨਾ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਪੈਂਹਠ ਹਜ਼ਾਰ ਰੁਪਈਆ ਮਾਨਤਾਨ, ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਕੱਦ ਬਹੁਤ ਆ ਬਾਈ ਬੈੜ ਦਾ, ਫੁੱਲ ਕੱਦ ਆ, ਛੋਟੀ ਨਾ ਮੰਨਿਓ, ਫੁੱਲ ਬਰੀਡ ਆ।
ਦੋ ਦੰਦ ਦੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਕੱਦ ਆ ਜੀ ਵੈੜ ਦਾ, ਬਹੁਤ ਵੱਡੀ ਵੈੜ ਨੇ ਬਣਨਾਗਾ।
ਹੂੰ, ਸਹੀ ਗੱਲ ਆ ਬਾਈ, ਕੱਚੀ ਕੱਚੀ ਆ ਕੱਲੀ।
ਬਾਕੀ ਨਾਲੇ ਗਰਮੀ ਗੁਰਮੀ ਨਹੀਂ ਮੰਨਣ ਵਾਲੀ ਵੈੜ ਦੀ ਨਸਲ ਐਸੀ ਹੈਗੀ।
ਹਾਂ, ਫੈਂਟ ਫੂੰਡ ਫੁੱਲ ਆਊ ਕਿ ਹੂੰ, ਫੁੱਲ ਕੱਦ,
ਉਹ ਕੱਦ ਦੇਖੋ ਜੀ, ਬਹੁਤ ਕੱਦ ਆ ਬੱਚੇ। ਬਾਕੀ ਠੰਡੀ ਮੇਨ ਗੱਲ ਵੈਸੇ ਸਾਰੀਆਂ ਹੀ ਠੰਡੀਆਂ ਜੀ, ਕੋਈ ਇਹ ਗੱਲ ਨਹੀਂ ਵੀ ਲੱਤ ਗਾਹ ਜੂ ਕੋਈ ਵੈੜ ਵੀ ਆਪਣੀ, ਇਹ ਨਹੀਂ ਗੱਲ ਕੋਈ।
ਸਹੀ ਹੈ। ਹੂੰ, ਅੱਗੇ ਬਈ ਲਾਸਟ ਕਿਹੜਾ ਸੂਆ ਜੀ?
ਇਹਨੇ ਵੀ ਪਲੂਣ ਸੂਣਾ ਬਾਈ ਪਹਿਲਾ ਸੂਆ
ਪਲੂਣੀ। ਕਿੰਨੇ ਦਿਨ ਲਊ ਜੀ?
ਬਾਈ, ਇਹ ਛੇ ਸੱਤ ਦਿਨ ਦੀ ਹੈ ਕੱਚੀ ਹੈਗੀ।
ਓਕੇ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹਾਂਜੀ, ਐਸਟੀਮੇਟ ਦੇਖੋ ਬਾਈ ਸਾਹਿਬ, ਜਿਹੜੇ ਜਿਵੇਂ ਕੱਦ ਕਾਠ ਹੈ, ਨਸਲ ਆ, ਬਰੀਕੀ ਚ ਵੈੜ ਹਨਾ, ਤੇ ਸਤਾਰਾਂ ਅਠਾਰਾਂ ਲੀਟਰ ਵੈੜ ਨੇ ਦੁੱਧ ਚਵਾ ਦੇਣਾ ਜੀ।
ਹੂੰ, ਥਣ ਹੀ ਬੜਾ ਚੰਗਾ ਲੱਗਿਆ ਨਾ।
ਦੇਖੋ ਜੀ, ਹਾਂ ਮਾੜੀ ਜਿਹੀ ਭਾਲ ਜ਼ਰੂਰ ਹੈਗੀ ਆ, ਤਾਂ ਭਾਲ ਜੀ ਮਾੜੀ ਜੀ ਜਮਾਂ ਪੱਧਰ ਹੀ ਲੈਵਲ ਸਭ ਕੁਛ ਭਲਾਈਆਂ ਜ਼ਰੂਰ ਆਪਣੇ ਨੇ।
ਹਾਂ, ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ। ਕੱਚੀ ਕੱਚੀ ਆ ਬਈ, ਪਹਿਲਾ ਸੂਆ, ਬਰੀਡ ਇੱਕ ਨੰਬਰ, ਕੱਦ ਇਹਦਾ ਵੀ ਚੰਗਾ, ਚਮਕ ਚੰਗੀ ਆ ਬਈ।
ਹਾਂਜੀ, ਕੱਦ ਕੁੱਦ ਦਾ ਵੀ ਫੁੱਲ ਹੈ ਜੀ। ਹਾਂਜੀ,
ਖੋਲ ਦੇ ਬਈ, ਤੋਰ ਦੇ। ਕੱਚੀ ਆ, ਜਿੱਦੇ ਤਿਆਰ ਹੋ ਗਈ ਵੈੜ ਉਦੇ ਦੱਸੂਗੀ।
ਆ ਜਾ ਪੁੱਤ,
ਫੇਸ ਫੂਸ ਕਰਮਾਈ ਦਾ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਈ।
ਨਾ ਪੁੱਤ ਹੌਲੀ।
ਇਹਦਾ ਕੀ ਮੁੱਲ ਆ ਬਈ ਜਾਇਜ਼?
ਬਾਈ ਇਹ ਦੇਵਾਂਗੇ ਅੱਜ ਸਤਵੰਜਾ ਹਜ਼ਾਰ ਦੀ, ਉਹ ਵੀ ਅੱਜ ਪੰਜ ਸੱਤ ਦਿਨ ਲੈਂਦੀ ਕਰਕੇ।
ਸਤਵੰਜਾ ਹਜ਼ਾਰ ਦੀ। ਹੂੰ,
ਬੈਠ ਤੇ ਇਹ ਵੀ ਸੱਤਰ ਤੱਕ ਵਿਕੰਦੀ ਹੈ ਜੀ।
ਸਹੀ ਗੱਲ ਆ, ਜਮਾ ਜਾਇਜ਼ ਮੁੱਲ ਆ, ਸਤਵੰਜਾ ਹਜ਼ਾਰ ਰੁਪਈਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਈ। ਥਣ ਥੁਣ ਬੜਾ ਚੰਗਾ ਲੱਗਿਆ ਕਰਮ ਵਾਲੀ ਦੇ।
ਹੌਲੀ ਪੁੱਤ, ਥਣ ਥੁਣ ਬਹੁਤ ਚੰਗਾ ਲੱਗਿਆ ਜੀ ਬੈੜ।
ਲੈ ਮੂਹਰੋਂ ਲੇਵਾ ਚੈੱਕ ਕਰਵਾਨੇ, ਕੱਚੀ ਕੱਚੀ ਆ ਪੂਰੀ ਵਿੱਚ ਤੇ ਕੱਲਾ ਕੱਲਾ ਥਣ, ਚਮਕ ਚਮਕ ਚੰਗੀ ਆ।
ਬਾਕੀ ਠੰਡੀ ਇਹਦੀ ਵੀ ਦੇਖੋ ਜੀ, ਠੰਡੀ ਬਹੁਤ ਜ਼ਿਆਦਾ ਵੀ ਬੈੜ, ਚੱਕਾਂ ਹੀ ਬਹਿ ਜਾਓ, ਕੋਈ ਦਿੱਕਤ ਨਹੀਂ ਜੀ।
ਹੂੰ, ਕਹਿਣਾ ਕੁਛ ਨਹੀਂ ਹੈ ਨਾ।
ਲਓ
ਲੈ ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਠੰਡੀ ਦਾ ਫੁੱਲ ਆ।
ਕੋਈ ਚੱਕਰ ਹੀ ਨਹੀਂ ਜੀ। ਮੈਂ ਕੱਚੀ ਕੱਚੀ ਜਿਹੜੀ ਪੰਜ ਸੱਤ ਦਿਨ ਦੀ, ਕੱਦ ਕੁੱਦ ਫੁੱਲ ਆ, ਠੰਡੀ ਠੰਡੀ।
ਸਹੀ ਹੈ ਜੀ। ਨਗ ਸੀ ਭਰਾ ਕੋਲੇ ਬਈ ਸੱਤ ਸੱਤੀ ਦਿਖਾਤੇ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।